ਪੰਜਾਬੀ ਦੇ ਵਿੱਚ ਇੱਕ ਕਹਾਵਤ ਆ ਵੀ ਇੱਕੀ ਨੂੰ ਇਕੱਤੀ ਪਾ ਦਿੱਤੀ ਹੈ। ਤਾਂ ਹੁਣ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਨੂੰ ਲੈ ਕੇ ਜਿਹੜਾ ਵਿਵਾਦ ਖੜਾ ਹੋਇਆ ਸੀ ਹਿਮਾਚਲ ਦੇ ਵਿੱਚ, ਸਾਡੇ ਨੌਜਵਾਨ ਜਾਂਦੇ ਨੇ ਯਾਤਰਾ ਤੇ, ਸਿੱਖ ਨੌਜਵਾਨ, ਜਿਨ੍ਹਾਂ ਦੇ ਮੋਟਰਸਾਈਕਲਾਂ ਤੋਂ ਯਾਨੀ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੇ ਝੰਡੇ ਹਟਾਏ ਗਏ ਸੀ। ਤਾਂ ਹੁਣ ਇੱਕ ਵੱਡਾ ਐਲਾਨ ਕਰ ਦਿੱਤਾ, ਬਹੁਤ ਵੱਡਾ ਯਾਨੀ ਇੱਕ ਪ੍ਰਦਰਸ਼ਨ ਹੋ ਗਿਆ। ਤਾਂ ਇਹਦਾ ਇੱਕ ਤੁਹਾਨੂੰ ਇੱਕ ਵੀਡੀਓ ਦਿਖਾਊਂਗਾ ਜਿਹਦੇ ਵਿੱਚ ਐਲਾਨ ਇਹ ਕਰ ਦਿੱਤਾ ਗਿਆ ਹਿਮਾਚਲ ਦੇ ਲੋਕਾਂ ਲਈ ਕਿ ਜੇਕਰ ਤੁਹਾਡੇ ਵਾਹਨ ਯਾਨੀ ਕੋਈ ਵੀ ਸੰਸਾਧਨ ਹੈ, ਚਾਹੇ ਕੋਈ ਬੱਸ ਹੈ, ਚਾਹੇ ਕੋਈ ਮੋਟਰਸਾਈਕਲ ਹੈ, ਚਾਹੇ ਕੋਈ ਗੱਡੀ ਤੱਕ ਹੈ, ਯਾਨੀ ਫੇਰ ਹੀ ਤੁਸੀਂ ਪੰਜਾਬ ਦੇ ਵਿੱਚ ਐਂਟਰ ਕਰੋਗੇ ਜੇਕਰ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੀ ਉੱਤੇ ਤਸਵੀਰ ਲਾ ਕੇ ਲਿਆਉਂਗੇ। ਬਹੁਤ ਵੱਡੀ ਖਬਰ, ਯਾਨੀ ਇੱਕ ਐਸੀ ਖਬਰ ਹੈ ਜਿਹੜੀ ਕਿ ਇੱਕ ਇੱਕੀ ਨੂੰ ਇਕੱਤੀ ਪਾ ਦਿੱਤੀ ਹੈ ਸਿੰਘਾਂ ਨੇ, ਸਾਡੇ ਨੌਜਵਾਨਾਂ ਨੇ। ਅਕਸਰ ਤੁਸੀਂ ਵੇਖਿਆ ਹੋਣਾ ਪੰਜਾਬ ਦਾ ਵਿਵਾਦ, ਯਾਨੀ ਹਿਮਾਚਲ ਦੇ ਲੋਕਾਂ ਬੰਨੀਓ ਇਹ ਅਕਸਰ ਗੱਲਾਂ ਸਾਹਮਣੇ ਆਉਂਦੀਆਂ ਨੇ। ਤਾਂ ਹੁਣ ਤੁਸੀਂ ਵੇਖਿਓ ਕਿ ਜਿਹੜੀ ਤੁਸੀਂ ਵੀਡੀਓ ਦੇਖਣ ਜਾ ਰਹੇ ਆ, ਇਹਨਾਂ ਨੇ ਸਿੱਖ ਕੌਮ ਦਾ ਸਿਰ ਇਸ ਕਦਰ ਉੱਚਾ ਕੀਤਾ ਹੈ ਕਿ ਜਿਵੇਂ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦਾ ਜਿਹੜਾ ਜਨੂਨ ਹੈ ਪੰਜਾਬ ਦੀ ਨੌਜਵਾਨੀ ਦੀਆਂ ਰਗਾਂ ਦੇ ਵਿੱਚ, ਉਹ ਤੁਹਾਨੂੰ ਅੱਜ ਦੇਖਣ ਨੂੰ ਮਿਲਣਾ। ਕਿਉਂਕਿ ਸੰਤਾਂ ਨੂੰ ਲੈ ਕੇ ਖਬਰ ਆਉਂਦੀ ਹੈ ਕਿ ਭਾਈ ਮੋਟਰਸਾਈਕਲਾਂ ਤੋਂ ਝੰਡੇ ਲਾਹੇ ਗਏ ਨੇ, ਨੌਜਵਾਨਾਂ ਦੇ ਨਾਲ ਬਹੁਤ ਵੱਡਾ ਧੱਕਾ ਕੀਤਾ ਗਿਆ ਸੀ ਹਿਮਾਚਲ ਦੇ ਵਿੱਚ। ਪਰ ਹੁਣ ਜਿਹੜਾ ਸਿੰਘਾਂ ਨੇ ਔਰ ਸਾਡੇ ਪੰਜਾਬ ਦੇ ਨੌਜਵਾਨਾਂ ਨੇ ਇੱਕੀ ਨੂੰ ਇਕੱਤੀ ਪਾਈ ਹੈ, ਤਾਂ ਇਹਦਾ ਇੱਕ ਵੀਡੀਓ ਦੇਖੋ, ਉਸ ਤੋਂ ਬਾਅਦ ਤੁਹਾਡੇ ਨਾਲ ਅਗਲੇ ਵਿਚਾਰ ਸਾਂਝੇ ਕਰੂੰਗਾ ਜਿਹੜੇ ਕਿ ਬੜੇ ਹੀ ਅਹਿਮ ਨੇ। ਸਾਡੇ ਸਿੱਖਾਂ ਨੂੰ, ਸਾਡੇ ਪੰਜਾਬ ਦੇ ਨੌਜਵਾਨਾਂ ਨੂੰ ਸੁਣ ਲੈਣਾ ਵੀ ਜ਼ਰੂਰੀ ਆ ਤੇ ਇਸ ਵੀਡੀਓ ਨੂੰ ਆਪ ਦਾ ਫਰਜ਼ ਸਮਝ ਕੇ ਸ਼ੇਅਰ ਜ਼ਰੂਰ ਕਰਨੀ ਆ, ਕਿਉਂਕਿ ਸਿੱਖ ਨੌਜਵਾਨਾਂ ਨੇ ਔਰ ਬਾਕੀ ਦੇ ਪੰਜਾਬੀਆਂ ਨੇ ਬਹੁਤ ਵੱਡਾ ਐਲਾਨ ਕਰ ਦਿੱਤਾ ਹਿਮਾਚਲ ਦੇ ਲੋਕਾਂ ਦੇ ਲਈ। ਜੇਕਰ ਉਹ ਆਪਣੇ ਸਾਧਨ ਲੈ ਕੇ ਇੱਧਰ ਆਉਂਦੇ ਨੇ, ਉਹਨਾਂ ਦੇ ਉੱਤੇ ਸੰਤਾਂ ਦੀ ਤਸਵੀਰ ਹੋਊਗੀ ਤਾਂ ਹੀ ਐਂਟਰ ਕਰਨ ਦਿੱਤਾ ਜਾਊਗਾ, ਨਹੀਂ ਤਾਂ ਐਂਟਰ ਕਰਨ ਨਹੀਂ ਦਿੱਤਾ ਜਾਊਗਾ। ਦੇਖੋ,
ਖਾਲਸਾ ਨੇ ਇਹਨਾਂ ਤਸਵੀਰਾਂ ਨੂੰ ਲਗਾਇਆ ਹੈ ਕਿਉਂਕਿ ਹਿਮਾਚਲ ਟਰਾਂਸਪੋਰਟ ਦੀਆਂ ਬੱਸਾਂ ਤੇ ਸਟਿੱਕਰਸ ਚਿਪਕਾਏ ਗਏ ਨੇ। ਸੜਕ ਤੇ ਹਿਮਾਚਲ ਨੰਬਰ ਦੀਆਂ ਕਾਰਾਂ ਤੇ ਟਰੱਕ ਰੋਕੇ ਗਏ ਨੇ, ਉਹਨਾਂ ਤੇ ਵੀ ਸਟਿੱਕਰਸ ਚਿਪਕਾਏ ਗਏ ਨੇ। ਅੱਜ ਮਾਮਲਾ ਹੈ ਆਉਣ ਵਾਲੇ ਦਿਨਾਂ 'ਚ ਭਖਦਾ ਹੋਇਆ, ਵੱਧਦਾ ਹੋਇਆ ਵਿਖਾਈ ਦੇ ਰਿਹਾ। ਕਿਸ ਤਰੀਕੇ ਨਾਲ ਪੂਰੇ ਮਾਮਲੇ ਦਰਜ ਕੀਤੇ ਸੀ ਹਿਮਾਚਲ ਸਰਕਾਰ ਦੇ ਵੱਲੋਂ, ਇੱਕ ਸੌ ਅੱਸੀ ਚਲਾਨ ਇਸ ਬਾਬਤ ਕੱਟੇ ਜਾ ਚੁੱਕੇ।
ਯਾਨੀ ਇੱਕੀ ਨੂੰ ਇਕੱਤੀ ਪਾ ਦਿੱਤੀ ਆ ਪੰਜਾਬ ਦੇ ਲੋਕਾਂ ਨੇ, ਪੰਜਾਬ ਦੇ ਸਿੱਖਾਂ ਨੇ। ਹਿਮਾਚਲ ਦੇ ਵਿੱਚ ਜਾਣ ਵਾਲੇ ਜਿੰਨੇ ਵੀ ਸਾਡੇ ਯਾਤਰੀ ਨੇ, ਉਹਨਾਂ ਨੂੰ ਅਕਸਰ ਪਹਿਲਾਂ ਵੀ ਤੁਸੀਂ ਵੇਖਿਆ ਹੋਣਾ ਬਹੁਤ ਸਾਰੇ ਨੌਜਵਾਨਾਂ ਦੀ ਕੁੱਟਮਾਰ ਵੀ ਹੋਈ ਹੈ। ਔਰ ਜਿਹੜੀ ਹੁਣ ਸੰਤਾਂ ਦੀ ਤਸਵੀਰ ਨੂੰ ਲੈ ਕੇ ਗੱਲ ਹੈ, ਇਹ ਤਾਂ ਸਾਡੇ ਪੰਜਾਬ ਦੇ ਲੋਕਾਂ ਦੇ ਵਿੱਚ ਇੱਕ ਬਹੁਤ ਵੱਡੇ ਪੱਧਰ ਤੇ ਆਈਡਲ ਮੰਨੇ ਗਏ ਨੇ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ, ਔਰ ਉਹਨਾਂ ਦੀਆਂ ਜਿਹੜੀਆਂ ਹੁਣ ਤਸਵੀਰਾਂ ਲਾਈਆਂ ਜਾਂਦੀਆਂ ਨੇ ਆਪਣੇ ਮੋਟਰਸਾਈਕਲਾਂ ਦੇ ਉੱਤੇ, ਜਿਹੜੇ ਨੌਜਵਾਨ ਯਾਤਰਾ ਕਰਦੇ ਆ ਉਹਨਾਂ ਦੇ ਮੋਟਰਸਾਈਕਲਾਂ ਤੋਂ ਜਿਹੜਾ ਝੰਡੇ ਲਾਹੇ ਗਏ ਸੀ, ਉਸੇ ਹੀ ਝੰਡਿਆਂ ਨੂੰ ਲੈ ਕੇ ਇੱਕ ਬਹੁਤ ਵੱਡਾ ਵਿਵਾਦ ਖੜਾ ਹੋ ਗਿਆ ਹਿਮਾਚਲ ਦੇ ਨਾਲ ਪੰਜਾਬ ਦਾ। ਕੋਈ ਸਾਧਨ ਆਉਣਾ ਚਾਹੁੰਦਾ, ਪੰਜਾਬ ਦੇ ਅੰਦਰ ਐਂਟਰ ਕਰਨਾ ਚਾਹੁੰਦਾ, ਚਾਹੇ ਕੋਈ ਬੱਸ ਵੀ ਹੈ, ਉਹਦੇ ਉੱਤੇ ਜੇਕਰ ਸੰਤਾਂ ਦੀ ਤਸਵੀਰ ਨਹੀਂ ਹੋਊਗੀ ਤਾਂ ਉਹਨੂੰ ਐਂਟਰ ਨਹੀਂ ਕਰਨ ਦਿੱਤਾ ਜਾਣਾ। ਤਾਂ ਹੁਣ ਵੇਖੋ ਤੁਸੀਂ ਪੰਜਾਬ ਦੇ ਕਈ ਬੱਸ ਅੱਡਿਆਂ ਦੇ ਵਿੱਚ ਜਿੰਨੀਆਂ ਹਿਮਾਚਲ ਦੀਆਂ ਬੱਸਾਂ ਆਈਆਂ ਨੇ ਔਰ ਜਿੰਨੇ ਹੋਰ ਸਾਧਨ ਆ ਰਹੇ ਨੇ, ਸਾਰਿਆਂ ਦੇ ਉੱਤੇ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੀ ਤਸਵੀਰ ਨੂੰ ਚਿਪਕਾਇਆ ਗਿਆ। ਕਿਉਂਕਿ ਇਹਨੂੰ ਇੱਕੀ ਨੂੰ ਇਕੱਤੀ ਮੈਂ ਕਿਉਂ ਕਿਹਾ ਸ਼ੁਰੂਆਤ ਦੇ ਵਿੱਚ ਉਹ ਪਾਈ ਹੈ। ਇਹਨਾਂ ਨੇ ਨੌਜਵਾਨਾਂ ਦੇ ਝੰਡੇ ਲਾਹੇ ਜਿਨ੍ਹਾਂ ਦੇ ਉੱਤੇ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੀ ਤਸਵੀਰ ਸੀ। ਔਰ ਫਿਰ ਜਦੋਂ ਸ਼ਹੀਦਾਂ ਦਾ ਅਪਮਾਨ ਹੁੰਦਾ ਤੇ ਫਿਰ ਪੰਜਾਬ ਦੀ ਜਨਤਾ ਭੜਕ ਜਾਂਦੀ ਹੈ। ਤੁਸੀਂ ਵੇਖੋ ਸੰਤਾਂ ਦੀ ਕੁਰਬਾਨੀ ਕਿੱਡੀ ਹੈ। ਪਹਿਲਾਂ ਕੰਗਣਾ ਰਣੌਤ ਨੇ ਇੱਕ ਐਮਰਜੈਂਸੀ ਫਿਲਮ ਬਣਾ ਕੇ ਇੱਕ ਗਲਤ ਮੈਸੇਜ ਛੱਡਣ ਦੀ ਕੋਸ਼ਿਸ਼ ਕੀਤੀ ਪੰਜਾਬ ਦੇ ਅੰਦਰ ਕਿ ਮੈਂ ਜਿਹੜੀ ਸਿੱਖ ਨੌਜਵਾਨੀ ਹੈ ਉਹਨੂੰ ਦੇਖੋ ਇਹਨਾਂ ਨੇ ਗਲਤ ਦਿਸ਼ਾ ਦੇਣ ਦੀ ਓਰ ਲਿਜਾਣਾ ਚਾਹਿਆ ਕਿ ਜਿਹੜੇ ਸਾਡੇ ਪੰਜਾਬੀ ਨੇ ਉਹ ਸੰਤਾਂ ਨੂੰ ਇਹ ਸਮਝਣ ਕਿ ਸੰਤ ਸਾਡੇ ਸੰਤ ਨਹੀਂ, ਉਹ ਤਾਂ ਬੇਕਰਤੂਤੇ ਸੀ। ਯਾਨੀ ਇੰਦਰਾ ਬਣ ਕੇ ਇਹਨੇ ਜਿਹੜੀ ਛਵੀ ਦਿਖਾਈ ਸੀ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਨੂੰ ਇੱਕ ਕਰਤੂਤ ਦਿਖਾਉਣ ਦੀ ਕੋਸ਼ਿਸ਼ ਕੀਤੀ ਹੈ, ਜਿਹੜੀ ਕਿ ਸਾਡੇ ਸੰਤਾਂ ਨੇ ਬਹੁਤ ਵੱਡੀ ਕੁਰਬਾਨੀ ਦਿੱਤੀ ਹੈ ਪੰਜਾਬੀਆਂ ਲਈ ਔਰ ਪੂਰੀ ਸਿੱਖ ਕੌਮ ਲਈ। ਤਾਂ ਹੁਣ ਜਿੱਥੇ ਵੀ ਸਾਡੇ ਪੰਜਾਬੀਆਂ ਦੇ ਨਾਲ ਜਾਂ ਸਾਡੇ ਸਿੱਖਾਂ ਦੇ ਨਾਲ ਧੱਕਾ ਹੁੰਦਾ ਤਾਂ ਉਸ ਦਾ ਡਟ ਕੇ ਮੁਕਾਬਲਾ ਸਾਡਾ ਪੰਜਾਬ ਪਹਿਲਾਂ ਵੀ ਕਰਦਾ ਰਿਹਾ ਤੇ ਉਹ ਅੱਜ ਵੀ ਕਰਦਾ ਰਹੂਗਾ। ਕਿਉਂਕਿ ਹਿਮਾਚਲ ਦੇ ਵਿੱਚ ਕੁਝ ਲੋਕ ਇਹੋ ਜਿਹੇ ਨੇ ਜਿਹੜੇ ਬਹੁਤ ਵੱਡਾ ਵਿਵਾਦ ਖੜਾ ਕਰ ਦਿੰਦੇ, ਜਿਹੜਾ ਕਿ ਜਾਤੀਵਾਦ ਖੜਾ ਕਰਦਾ। ਫਿਰ ਕਹਿੰਦੇ ਨੇ ਜੀ ਹਿੰਦੂ ਤੇ ਸਿੱਖ ਦੀ ਲੜਾਈ ਚੱਲ ਗਈ ਹੈ। ਤਾਂ ਫਿਰ ਇਹ ਜਿਹੜੇ ਲੋਕ ਨੇ ਉਹੀ ਜ਼ਿੰਮੇਵਾਰ ਹੁੰਦੇ ਨੇ ਜਿਹੜੇ ਪੰਜਾਬ ਦੇ ਯਾਤਰੀਆਂ ਨੂੰ ਪਹਿਲਾਂ ਵੀ ਕਈ ਵਾਰ ਰੋਕਿਆ ਗਿਆ। ਤੇ ਫਿਰ ਦੂਜੇ ਪਾਸੇ ਇਹ ਕਿਉਂ ਨਹੀਂ ਦੇਖਦੇ ਕਿ ਜਿਹੜੇ ਸਾਡੇ ਸਿੱਖ ਨੌਜਵਾਨ ਨੇ ਉਹ ਸਾਡੇ ਸਿੱਖਾਂ ਦੇ ਜਿਹੜੇ ਲੰਗਰ ਲੱਗਦੇ ਨੇ ਹਿਮਾਚਲ ਦੀ ਧਰਤੀ ਦੇ ਉੱਤੇ, ਤੇ ਉੱਥੇ ਵੀ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੇ ਗਾਣੇ ਚੱਲਦੇ ਨੇ, ਪੋਸਟਰ ਲੱਗੇ ਹੁੰਦੇ ਨੇ, ਬਹੁਤ ਸਾਰਾ ਯਾਨੀ ਕਿ ਉਹਨਾਂ ਨੂੰ ਆਈਡਲ ਮੰਨ ਕੇ ਲੋਕ ਉਹਨਾਂ ਨੂੰ ਮੂਹਰੇ ਰੱਖਦੇ ਨੇ ਕਿਉਂਕਿ ਸਾਡੇ ਸ਼ਹੀਦ ਨੇ। ਸੋ ਇਸ ਕਰਕੇ ਪੰਜਾਬ ਦੇ ਜਿੰਨੇ ਵੀ ਤੁਸੀਂ ਲੋਕ ਸਾਨੂੰ ਸੁਣਦੇ ਹੋ, ਮੈਂ ਵੱਡੇ ਪੱਧਰ ਤੇ ਅਪੀਲ ਕਰਦਾ ਵੀ ਜਿੰਨੇ ਵੀ ਸਾਡੇ ਹਿਮਾਚਲ ਦੇ ਲੋਕ ਆਉਂਦੇ ਨੇ ਉਹਨਾਂ ਨੂੰ ਇਹ ਗੱਲ ਜ਼ਰੂਰ ਪਤਾ ਲੱਗਣੀ ਚਾਹੀਦੀ ਹੈ, ਜਿਵੇਂ ਕਿ ਹੁਣ ਜਿੰਨੇ ਸਾਧਨ ਆ ਰਹੇ ਨੇ ਸਾਰਿਆਂ ਨੂੰ ਰੋਕਿਆ ਜਾ ਰਿਹਾ, ਉਹਦੇ ਉੱਤੇ ਸਾਰਿਆਂ ਦੇ ਉੱਤੇ ਤਸਵੀਰ ਸੰਤਾਂ ਦੀ ਲਾਈ ਜਾ ਰਹੀ ਹੈ, ਲਾਉਣੀ ਵੀ ਚਾਹੀਦੀ ਹੈ ਕਿਉਂਕਿ ਇਹਨਾਂ ਨੂੰ ਇੱਕੀ ਨੂੰ ਇਕੱਤੀ ਜਿਹੜੀ ਪਾਈ ਹੈ ਇਹਦੇ ਨਾਲ ਪੂਰੀ ਸਿੱਖ ਕੌਮ ਦਾ ਸਿਰ ਉੱਚਾ ਕੀਤਾ ਪੰਜਾਬੀਆਂ ਨੇ, ਨੌਜਵਾਨਾਂ ਨੇ। ਆਉਣ ਵਾਲੇ ਟਾਈਮ ਦੇ ਵਿੱਚ ਕੋਈ ਹਿਮਾਚਲ ਦਾ ਚਾਹੇ ਕੋਈ ਕੋਈ ਵੀ ਹੈ ਇਹੋ ਜਿਹੀ ਕਰਤੂਤ ਨਾ ਕਰੇ, ਇਸ ਕਰਕੇ ਉਹ ਤਸਵੀਰਾਂ ਸੰਤਾਂ ਦੀਆਂ ਬੱਸਾਂ ਦੇ ਉੱਤੇ, ਬਾਕੀ ਸਾਧਨਾਂ ਦੇ ਉੱਤੇ ਹਿਮਾਚਲ ਦੇ ਵਿੱਚੋਂ ਜਿੰਨੇ ਵੀ ਆ ਰਹੇ ਨੇ ਉਹਨਾਂ ਦੇ ਉੱਤੇ ਸਾਰਿਆਂ ਦੇ ਚਿਪਕਾਈਆਂ ਜਾ ਰਹੀਆਂ। ਤਾਂ ਹੁਣ ਤੁਸੀਂ ਦੱਸੋ ਵੀ ਇੱਥੇ ਸਾਡੇ ਪੰਜਾਬੀ ਗਲਤ ਕਿੱਥੇ ਨੇ? ਫਿਰ ਕਹਿੰਦੇ ਨੇ ਵਖਰੇਵੇਂ ਰੱਖਦੀ ਹੈ ਜਿਵੇਂ ਸਰਕਾਰ ਸਾਡੇ ਸਿੱਖਾਂ ਦੇ ਨਾਲ ਜਿਵੇਂ ਹੁਣ ਤੁਸੀਂ ਦੇਖਿਆ ਹੋਣਾ ਬੀਤੇ ਦਿਨੀ ਭਾਈ ਅਮਰਪਾਲ ਸਿੰਘ ਔਰ ਬਾਕੀ ਦੇ ਸਾਥੀਆਂ ਦੇ ਨਾਲ ਕਿਵੇਂ ਵਖਰੇਵਾਂ ਰੱਖਿਆ ਪੰਜਾਬ ਦੀ ਸਰਕਾਰ ਨੇ। ਹੁਣ ਉਹਨਾਂ ਨੂੰ ਡਿਬਰੂਗੜ੍ਹ ਦੇ ਵਿੱਚੋਂ ਇੱਧਰ ਨੂੰ ਲਿਆਂਦਾ ਜਾ ਰਿਹਾ, ਜਿਹੜਾ ਕਿ ਸੰਤ ਜਰਨੈਲ ਸਿੰਘ bhindranwale ਦੇ ਨਾਲ ਹੀ ਜੁੜਦੀ ਹੈ ਗੱਲ, ਕਿਉਂਕਿ ਜਿਹੜੀ ਛਵੀ ਅੰਮ੍ਰਿਤਪਾਲ ਸਿੰਘ ਦੀ ਉਹ ਵੀ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੀ ਝਲਕਦੀ ਹੈ। ਸੋ ਇਸੇ ਕਰਕੇ ਸਾਡੇ ਵਾਲੀ ਸਰਕਾਰ ਵੀ ਇਹਨਾਂ ਸਿੱਖਾਂ ਨੂੰ ਯਾਨੀ ਟਾਰਗੇਟ ਕਰਦੀ ਹੈ। ਔਰ ਦੂਜੇ ਸੂਬੇ ਦੇ ਵਿੱਚ ਜਿਹੜਾ ਸਾਡਾ ਗਵਾਂਢੀ ਸੂਬਾ ਹਿਮਾਚਲ ਆ, ਉੱਥੇ ਦੇਖੋ ਕਿੱਡੇ ਕਿੱਡੇ ਲੰਗਰ ਲੱਗਦੇ ਸਾਡੇ ਸਿੱਖਾਂ ਦੁਆਰਾ, ਫੇਰ ਵੀ ਇਹਨਾਂ ਲੋਕਾਂ ਨੂੰ ਇਸ ਗੱਲ ਦੀ ਸਮਝ ਨਹੀਂ ਲੱਗਦੀ। ਜਦੋਂ ਵੀ ਨੈਣਾ ਦੇਵੀ ਜਾਂਦੇ ਆ ਆਪਾਂ ਜਾਂ ਕਿਤੇ ਹੋਰ ਯਾਤਰਾ ਕਰਦੇ ਆ, ਉੱਥੇ ਤੁਹਾਨੂੰ ਇਕੱਲੇ ਸਿੱਖਾਂ ਤੋਂ ਇਲਾਵਾ ਕੋਈ ਵੀ ਲੰਗਰ ਮੈਨੂੰ ਨਹੀਂ ਲੱਗਦਾ ਮਿਲੂਗਾ। ਵੱਡੀ ਸੰਖਿਆ ਦੇ ਵਿੱਚ ਸਿੱਖ ਲੰਗਰ ਲਾਉਂਦੇ ਨੇ, ਉਹ ਚਾਹੇ ਜੂਸ ਦੇ ਲੰਗਰ ਹੋਣ, ਚਾਹੇ ਕੋਈ ਪ੍ਰਸ਼ਾਦਾਂ ਦੇ ਲੰਗਰ ਹੋਣ, ਚਾਹੇ ਕੋਈ ਖੀਰ ਦੇ ਲੰਗਰ ਹੋਣ, ਬਹੁਤ ਸਾਰੇ ਪ੍ਰਕਾਰ ਦਾ ਯਾਨੀ ਇੱਕ ਧਰਮ ਕੀਤਾ ਜਾਂਦਾ ਸਾਡੇ ਸਿੱਖਾਂ ਬੰਨਿਓ। ਤਾਂ ਇਸ ਕਰਕੇ ਹਿਮਾਚਲ ਦੇ ਸਾਰੇ ਜਿੰਨੇ ਸਾਡੇ ਲੋਕ ਦੇਖਦੇ ਨੇ ਉਹਨਾਂ ਨੂੰ ਵੀ ਅਪੀਲ ਹੈ ਕਿ ਭਾਈ ਇਹ ਵਿਵਾਦ ਨੂੰ ਨਾ ਵਧਾਓ। ਜੇਕਰ ਵੱਧ ਗਿਆ ਤੇ ਫਿਰ ਸਿੱਖ ਕੌਮ ਚੁੱਪ ਨਹੀਂ ਬੈਠੂਗੀ, ਫਿਰ ਇਹ ਅੱਗੇ ਨੂੰ ਵਧਣਾ ਤੇ ਫਿਰ ਰੋਕਿਆ ਨਹੀਂ ਰੁਕਣਾ। ਸੋ ਠੀਕ ਆ ਪੰਜਾਬੀਓ, ਜਿੰਨੇ ਵੀ ਭੈਣ ਭਰਾ ਨਵੇਂ ਚੈਨਲ ਤੇ ਆ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।